ਕਿ ਐਸਾ ਕੋਈ ਅੱਖਰ ਨਹੀਂ ਜਿਹੜਾ ਸ਼ਬਦ ਨਾ ਬਣ ਸਕੇ, ਇਹੋ ਜਿਹਾ ਕੋਈ ਪੌਦਾ ਬਨਸਪਤੀ ਨਹੀਂ ਜਿਹੜੀ ਦਵਾਈ ਨਾ ਬਣ ਸਕੇ, ਔਸ਼ਧੀ ਨਾ ਬਣ ਸਕੇ, ਤੇ ਇਹੋ ਜਿਹਾ ਕੋਈ ਪੰਜਾਬੀ ਕਾਂਗਰਸ ਦਾ ਵਰਕਰ ਨਹੀਂ ਜਿਹੜਾ ਯਥਾ ਯੋਗ ਥਾਂ ਤੇ ਸਨਮਾਨਿਤ ਤਰ੍ਹਾਂ ਸਨਮਾਨਿਤ ਹੋ ਕੇ ਪੰਜਾਬ ਦੀ ਉਸਾਰੀ ਦੇ ਵਿੱਚ ਯੋਗਦਾਨ ਨਾ ਪਾਏ। ਅਸੀਂ ਫਖਰ ਤੋਂ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹਦੇ ਤੇ ਫਖਰ ਹੈ, ਅੱਜ ਫਖਰ ਤੋਂ ਜਿਹਦੇ ਫਿਕਰ ਤੇ ਆ ਗਏ ਜਦ, ਤੇ ਜੇ ਫਿਕਰ ਤੋਂ ਫਖਰ ਵੱਲ ਜਾਣਾ ਨਾ, ਪੰਜਾਬ ਪੱਬੀਂ ਭਾਰ ਖੜ੍ਹਾ ਕਰਨਾ ਤੇ ਸਾਫਾ ਉੱਚਾ ਕਰਨਾ ਹਰ ਪੰਜਾਬੀ ਦਾ, ਇੱਜ਼ਤ ਦੀ ਰੋਟੀ ਹਰ ਪੰਜਾਬੀ ਨੂੰ ਦੇਣੀ ਹੈ, ਤੇ ਫਿਕਰ ਤੋਂ ਫਖਰ ਦਾ ਰਸਤਾ ਗੁਰੂਆਂ ਦੀ ਬਾਣੀ ਦੇ ਰਾਹੀਂ ਹੀ ਜਾਊਗਾ।